ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਆਪਣੇ ਵੱਲੋਂ ਸਮਾਗਮ ਕਰਵਾਇਆ ਗਿਆ, ਇਹਦੇ ਬਾਰੇ ਕੀ ਸਾਡੇ ਨਾਲ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰਿਆਂ ਤੋਂ ਦੇਸਾਂ ਵਿਦੇਸਾਂ ਵਿੱਚ ਵਸਦੀ ਸਿੱਖ ਕੌਮ ਨੂੰ ਵਧਾਈਆਂ, ਮੁਬਾਰਕਾਂ।
ਪ੍ਰਧਾਨ ਜੀ, ਗੱਤਕਾ ਦਿਵਸ ਦੇ ਬਾਰੇ ਚ ਕੀ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਆਦੇਸ਼ ਦਿੱਤੇ ਸੀ ਸਾਨੂੰ ਵੀ 21 ਜੂਨ ਨੂੰ ਗੱਤਕਾ ਦਿਵਸ ਮਨਾਉਣਾ। ਸੋ ਅਸੀਂ ਕਈ ਸਾਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕਈ ਸਾਲਾਂ ਤੋਂ ਮਨਾਉਂਦਾ ਆ ਰਿਹਾ ਹੈ। ਸੋ ਅੱਜ ਦੇ ਦਿਨ ਅਸੀਂ ਸਰਦਾਰ ਸਿਮਰਨਜੀਤ ਮਾਨ ਸਾਹਿਬ ਦੇ ਹਿੱਤ ਨਾਲ ਲਲਹੇੜੀ ਚੌਂਕ ਖੰਨਾ ਵਿਖੇ ਗੱਤਕਾ ਕਰਵਾਇਆ ਗਿਆ। ਸੋ ਉਹਦੇ ਵਿੱਚ ਹਾਜ਼ਰੀ ਭਰੀ ਆਪਣੇ ਰਣਜੀਤ ਗੱਤਕਾ ਅਖਾੜਾ ਬੁੱਢਾ ਦਲ ਗੋਬਿੰਦੀ ਗੋਬਿੰਦਗੜ੍ਹ, ਉਹਨਾਂ ਨੇ ਜ਼ੌਹਰ ਦਿਖਾਏ ਨੇ ਆਪਣੇ ਗੱਤਕੇ ਦੇ, ਉਹਨਾਂ ਦਾ ਵੀ ਧੰਨਵਾਦ। ਤੇ ਨਾਲ ਹੀ ਸਰਦਾਰ ਸਿਮਰਨਜੀਤ ਮਾਨ ਸਾਹਿਬ ਦਾ, ਜਿਹੜਾ ਸਾਨੂੰ ਸੰਦੇਸ਼ ਦੇ ਕੇ ਇਹ ਚੀਜ਼ ਦੇ ਨਾਲ ਕਿਉਂ ਲੋਕਾਂ ਦੇ ਵਿੱਚ ਵਿਚਰਨ ਦਾ ਮੌਕਾ ਦਿੱਤਾ, ਤੇ ਸਰਦਾਰ ਸਿਮਰਨਜੀਤ ਮਾਨ ਸਾਹਿਬ ਦਾ ਧੰਨਵਾਦ ਜੋ ਸਮੇਂ ਟਾਈਮ ਨਾਲ ਸਾਨੂੰ ਲੋਕਾਂ ਦੇ ਵਿੱਚ ਵਿਚਰਨ ਦਾ ਮੌਕਾ ਦਿੰਦੇ ਨੇ। ਇਸ ਬਹਾਨੇ ਸਾਨੂੰ ਕੋਈ ਨਾ ਕੋਈ ਪ੍ਰੋਗਰਾਮ ਮਿਲਦਾ ਹੈ।
ਪ੍ਰਧਾਨ ਜੀ, ਗੱਤਕੇ ਦੇ ਬਾਰੇ ਚ ਹੋਰ ਤੁਸੀਂ ਕੀ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹੋ?
ਪੱਤਰਕਾਰ ਸਾਹਿਬ, ਕੁਛ ਇਤਿਹਾਸ ਬਾਰੇ ਗੱਲ ਕਰਨੀ ਚਾਹੁੰਦੇ ਹਾਂ, ਲੇਕਿਨ ਗੱਤਕੇ ਦਾ ਇਤਿਹਾਸ ਰਿਹਾ ਜਿਹੜਾ ਸਾਡਾ ਮਨਮੱਤਾ ਬਹੁਤ ਵੱਡਾ ਇਤਿਹਾਸ ਆ, ਤੇ ਛੇਵੇਂ ਪਾਤਸ਼ਾਹੀ ਸ੍ਰੀ ਹਰਗੋਬਿੰਦ ਸਾਹਿਬ ਨੇ ਇਹ ਸਾਨੂੰ ਦਾਤ ਬਖਸ਼ੀ ਸੀਗੀ। ਤੇ ਇਹਦੇ ਨਾਲ ਅਸੀਂ ਹੁਣ ਤੱਕ ਜੰਗਾਂ ਮੱਲਦੇ ਆਏ ਹਾਂ, ਧੂੜ ਝਟਾਉਂਦੇ ਆਏ ਹਾਂ ਗੱਤਕਾ ਦੇ ਨਾਲ ਹੀ ਸਿੰਘ ਸਾਡੇ ਮੁਗਲਾਂ ਨੂੰ ਚਾਹੇ ਜੋ ਵੀ ਜੰਗਾਂ ਦੇ ਵਿੱਚ, ਤੇ ਇਹ ਇਤਿਹਾਸ ਰਿਹਾ ਸਾਡਾ। ਅੱਜ ਵੀ ਜੇ ਅਸੀਂ ਬੱਚਿਆਂ ਨੂੰ ਗੱਤਕਾ ਸਿਖਾਈਏ, ਸੋ ਉਹਨਾਂ ਨੂੰ ਅਸੀਂ ਆਤਮ ਰੱਖਿਆ ਲਈ ਤਾਂ ਬਣਾ ਵੀ ਰੱਖਾਂਗੇ, ਦੂਜੇ ਦੀ ਰੱਖਿਆ ਕਰਨ ਵੀ ਬਣਾਵਾਂਗੇ।
ਹਾਂਜੀ,
ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਜਾਣੀ ਆਪਾਂ ਗੱਤਕੇ ਨੂੰ ਪਹਿਲ ਦਈਏ। ਜੋਗਾ ਇਹ ਸਾਡੇ ਸਰੀਰ ਨੂੰ ਵੀ ਤੰਦਰੁਸਤੀ ਰੱਖਦਾ ਜਿਹੜਾ ਇਹ ਗੱਤਕਾ ਸਾਡਾ, ਤੇ ਬਹੁਤ ਵਧੀਆ ਗੱਤਕਾ, ਹਰ ਇੱਕ ਸਿੱਖ ਨੂੰ ਜਾਣੀ ਇਹਨੂੰ ਅਪਣਾਉਣਾ ਚਾਹੀਦਾ। ਸੋ ਇਹ ਤੰਦਰੁਸਤੀ ਆ ਤੇ ਚੁਸਤੀ ਆ ਸਾਡੀ ਗੱਤਕਾ ਜਿਹੜੀ ਇਹ ਛੇਵੇਂ ਪਾਤਸ਼ਾਹ ਸਾਨੂੰ ਬਖਸ਼ ਕੇ ਗਏ ਨੇ, ਇਹਦੇ ਨਾਲ ਅਸੀਂ ਜੰਗਾਂ ਮੱਲ ਮਾਰਦੇ ਆਏ ਹਾਂ।
ਪ੍ਰਧਾਨ ਜੀ, ਗੱਤਕੇ ਦੇ ਬਾਰੇ ਚ ਹੋਰ ਕੁਝ ਕਹਿਣਾ ਚਾਹੁੰਦੇ ਹੋ ਜੀ?
ਬਿਲਕੁਲ ਜੀ, ਬਿਲਕੁਲ। ਜੇ ਅੱਜ ਸਾਡੇ ਕੋਲੇ ਗੱਤਕਾ ਕੋਈ ਸਿੱਖਦਾ ਨਾ, ਉਹ ਆਪਦੇ ਨਿਰਭਰ ਰਹਿੰਦਾ ਤੇ ਨਾਲੇ ਬਹੁਤ ਬਾਕੀ ਫੌਜੀਆਂ ਦੀ ਗੱਲ ਕਰੀਏ ਆਪਾਂ, ਚੀਨ ਦੇ ਬਾਰਡਰ ਦੇ ਉੱਪਰ ਇੱਕ ਫੌਜੀ ਨੇ ਦੇਖ ਲਾ ਗੱਤਕੇ ਨਾਲ ਸਰੇ ਨਾਲ 11 ਮਾਰਤੇ ਸੀਗੇ। ਸੋ ਗੱਤਕਾ ਫੌਜੀ ਵੀ ਜਾਣਦੇ ਨੇ, ਫੌਜੀ ਵੀ ਕਰਦੇ ਨੇ, ਖੇਡਦੇ ਨੇ ਗੱਤਕਾ, ਤਾਂ ਉਹ ਆਪਦੇ ਦੇਸ਼ ਦੇ ਬਾਰਡਰਾਂ ਦੀ ਰਾਖੀ ਗੱਤਕੇ ਨਾਲ ਕਰਦੇ ਨੇ, ਅਸਲਾ ਬਰੂਦ ਮੁੱਕ ਜਾਂਦਾ ਜੀ ਉਹਨਾਂ ਦਾ। ਤੇ ਵਧੀਆ ਜਾਣੀ ਗੱਤਕੇ ਦਾ ਇੱਕ ਛੋਟਾ ਜਿਹਾ ਨਾ ਇੱਕ ਅਸੀਂ ਉਹ ਕਹੀਏ ਵੀ ਹਰ ਇੱਕ ਮਨੁੱਖ ਨੂੰ ਇਹ ਅਪਣਾਉਣਾ ਚਾਹੀਦਾ। ਇੱਕ ਇਹ ਕੁਛ ਹੋਰ ਕੁਛ ਨਾ ਹੋਵੇ, ਇੱਕ ਦਾਅ ਸਾਡੇ ਕੋਲੇ ਤੇ ਇਹ ਸਾਨੂੰ ਆਉਣਾ ਚਾਹੀਦਾ, ਸਾਡੀ ਮੌਤ ਕੋਈ ਕਰ ਨਹੀਂ ਸਕਦਾ ਛੇਤੀ। ਇਹ ਗੱਤਕਾ ਇੰਨਾ ਭਲਾ ਹੈ।
ਅੱਜ ਆਪਾਂ ਜਦੋਂ ਖੰਨੇ ਵਿਖੇ ਗੱਤਕਾ ਦਿਵਸ ਮਨਾਇਆ ਜਾ ਰਿਹਾ ਸੀ ਤੇ ਅਸੀਂ ਦੇਖੇ ਸੀ ਛੋਟੇ ਛੋਟੇ ਬੱਚੇ ਵੀ ਬਹੁਤ ਵਧੀਆ ਗੱਤਕਾ ਖੇਡਦੇ ਸੀ ਜੀ, ਉਹਨਾਂ ਬਾਰੇ ਕੁਝ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਬਹੁਤ ਤੇਜ਼ ਸੀ, ਬਹੁਤ ਵਧੀਆ ਖੇਡਦੇ ਸੀ। ਅੱਜ ਕੱਲ੍ਹ ਤਾਂ ਲੋਕਾਂ ਨੂੰ, ਆਪਣੇ ਮਾਤਾ ਪਿਤਾ ਨੂੰ, ਬੱਚਿਆਂ ਨੂੰ ਮੋਬਾਈਲਾਂ ਤੋਂ ਦੂਰ ਕੱਢਣਾ ਚਾਹੀਦਾ, ਮੋਬਾਈਲਾਂ ਚੋਂ ਬਾਹਰ ਇੱਧਰ ਲਾਉਣਾ ਚਾਹੀਦਾ ਇਹੋ ਜਿਹੀਆਂ ਚੀਜ਼ਾਂ ਤੇ, ਕਿ ਉਹਨਾਂ ਨੂੰ ਐਨਰਜੀ ਆਵੇ ਤੇ ਨਸ਼ਿਆਂ ਵੱਲੀ ਨਾ ਜਾਣ। ਇੱਕ ਇਹ ਵੱਡਾ ਬਹੁਤ ਮੈਸੇਜ ਆ ਤੇ ਨਾਲੇ ਤਾਂ ਉਹਦੀ ਨਿਰਭਰ ਰਹਿੰਦਾ, ਨਾਲੇ ਨਸ਼ਿਆਂ ਕੰਨੀ ਨਹੀਂ ਜਾਣਗੇ ਜਵਾਕ, ਬਾਣੀ ਨਾਲ ਜੁੜਨਗੇ। ਇੱਧਰ ਇਹ ਜ਼ਰੂਰੀ ਅਪਣਾਉਣਾ ਚਾਹੀਦਾ ਆਪਣਾ ਮਾਂ ਪਿਓ ਨੂੰ ਬੱਚਿਆਂ ਲਈ।
ਪ੍ਰਧਾਨ ਜੀ, ਅੱਜ ਦੋ ਦਿਵਸ ਸੀ ਜੀ, ਗੱਤਕਾ ਦਿਵਸ ਵੀ ਸੀ ਜੀ ਤੇ ਅੱਜ ਯੋਗਾ ਦਿਵਸ ਵੀ ਸੀ ਜੀ। ਕੀ ਕਹਿਣਾ ਚਾਹੁੰਦੇ ਹੋ ਜੀ ਯੋਗਾ ਦਿਵਸ ਦੇ ਬਾਰੇ?
ਦੇਖੋ, ਯੋਗੇ ਦੀ ਤਾਂ ਜੀ ਗੱਲ ਨਾ ਕਰੋ ਤੁਸੀਂ, ਕਿਉਂ ਯੋਗਾ ਨਾ ਅਸੀਂ ਮਾੜਾ ਕਹਿਣਾ, ਨਾ ਅਸੀਂ ਮੰਨਦੇ ਹਾਂ, ਨਾ ਯੋਗਾ ਕਰਨਾ। ਸੋ ਪਰ ਜੇ ਗੱਤਕੇ ਦੀ ਗੱਲ ਕਰੀਏ, ਜੇ ਯੋਗਾ ਖੇਡਦੇ ਨੂੰ ਕੋਈ ਕੁੱਤਾ ਆ ਕੇ ਵੀ ਢਾਹ ਲੂਗਾ, ਕਿਉਂ ਉਹ ਤੇ ਕੁਛ ਸਰਨਾ ਨਹੀਂ ਹੈਗਾ, ਕੋਈ ਹੱਥ ਵਸ ਹੈ ਨਹੀਂ ਉਹਦੇ। ਸੋ ਜਿਹੜਾ ਗੱਤਕਾ ਖੇਡਦੇ ਨੂੰ ਜੇ ਸ਼ੇਰ ਵੀ ਆ ਜਾਵੇ ਨਾ, ਸ਼ੇਰ ਵੀ ਲਵੇ ਨਹੀਂ ਲੱਗੂਗਾ, ਇੰਨੀ ਤਾਕਤ ਆ ਗੱਤਕੇ ਦੇ ਵਿੱਚ। ਛੇਵੇਂ ਪਾਤਸ਼ਾਹੀ ਜੀ ਨੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਸ਼ੇਰ ਦਾ ਮੁਕਾਬਲਾ ਕਰਿਆ ਸੀ ਇੱਕ ਤਲਵਾਰ ਨਾਲ। ਸੋ ਗੱਤਕੇ ਦੇ ਖਾਲੀ ਹੱਥ ਹੁੰਦੇ ਨੇ। ਸੋ ਅਸੀਂ ਬੁਰਾਈ ਨਹੀਂ ਕਰਨੀ ਚਾਹੁੰਦੇ, ਨਾ ਅਸੀਂ ਮਾੜਾ ਕਹਿਣਾ ਚਾਹੁੰਦੇ ਹਾਂ। ਗੱਤਕੇ ਦੀ ਜਿਹੜੀ ਸ਼ਕਤੀ ਹੈ ਜਿਹੜੀ, ਇਹ ਇੰਨੀ ਸ਼ਕਤੀ ਆ, ਸ਼ੇਰ ਦਾ ਹੀ ਮੁਕਾਬਲਾ ਕਰ ਸਕਦਾ ਬੰਦਾ, ਯੋਗਾ ਕੁੱਤੇ ਦਾ ਨਹੀਂ ਕਰ ਸਕਦਾ। ਸੋ ਇਹ ਅੱਛਾਈ ਆ, ਸਾਨੂੰ ਸਾਰਿਆਂ ਨੂੰ ਗੱਤਕਾ ਸਿੱਖਣਾ ਚਾਹੀਦਾ। ਜਿਹੜੇ ਖਾਸ ਕਰਕੇ ਧੀਆਂ ਭੈਣਾਂ ਨੂੰ ਲਾ ਲਓ, ਆਪਾਂ ਸਾਰਿਆਂ ਨੂੰ ਗੱਤਕਾ ਸਿੱਖਣਾ ਚਾਹੀਦਾ। ਅੱਜ ਕੱਲ੍ਹ ਕਿੰਨੇ ਮੈਸੇਜ ਆਉਂਦੇ ਨੇ, ਸ਼ਰਾਰਤਾਂ ਆਉਂਦੀਆਂ ਨੇ, ਮੁੰਡੇ ਛੇੜਖਾਨੀਆਂ ਕਰਦੇ ਨੇ, ਬਲਾਤਕਾਰ ਹੁੰਦੇ ਨੇ। ਸੋ ਧੀ ਆਪਣੀ ਆਪ ਆਤਮ ਸਮਰਪਣ ਰਹੂਗੀ, ਆਪ ਕਹਿਣ ਦਾ ਆਪਦੀ ਰੱਖਿਆ ਆਪ ਕਰੂਗੀ। ਸੋ ਗੱਤਕਾ ਹਰੇਕ ਧੀ ਭੈਣ ਨੂੰ ਸਿੱਖਣਾ ਚਾਹੀਦਾ। ਬੱਚੇ ਨੂੰ ਆਪਣੀ ਨੂੰ ਗੱਤਕੇ ਸਿਖਾਓ, ਗੁਰਦੁਆਰੇ ਦੇ ਵਿੱਚ ਕਹੋ ਤੁਸੀਂ ਕਮੇਟੀਆਂ ਨੂੰ ਵੀ ਭਾਈ ਬੰਦੋਬਸਤ ਕਰੋ ਸਾਡਾ ਗੱਤਕਾ ਸਿੱਖਣ ਦਾ। ਜੇ ਨਹੀਂ ਤਾਂ ਆਪਦੇ ਲੈਵਲ ਤੇ ਕਿਤੇ ਨਾ ਕਿਤੇ ਜਾ ਕੇ ਅਖਾੜੇ ਦੇ ਵਿੱਚ ਗੱਤਕੇ ਦਾ ਟਾਈਮ ਜ਼ਰੂਰ ਲਵਾਓ ਧੀਆਂ ਭੈਣਾਂ ਨੂੰ। ਸੋ ਆਪਦੀ ਰਾਖੀ ਆਪ ਕਰ ਸਕਣ ਇਹ। ਬਾਕੀ ਤਾਂ ਸਾਰਿਆਂ ਨੂੰ ਸਿੱਖਣਾ ਹੀ ਚਾਹੀਦਾ। ਜੇ ਸਾਡੇ ਕੋਲ ਹਥਿਆਰ ਨਹੀਂ ਹੈਗਾ, ਸਾਡੇ ਇਹੀ ਬਿਨਾਂ ਹਥਿਆਰ ਤੋਂ ਮਾਰੂ ਹਥਿਆਰ ਕਹਿੰਦੇ ਅਸੀਂ ਇਹਨਾਂ ਨੂੰ, ਇਹ ਕੰਮ ਆ ਜਾਣਗੇ ਸਾਡੇ, ਅਸੀਂ ਸਾਰਿਆਂ ਦਾ ਮੁਕਾਬਲਾ ਕਰ ਸਕਦੇ ਹਾਂ ਇੱਕ ਗੱਤਕੇ ਨਾਲ।
ਪ੍ਰਧਾਨ ਜੀ, ਸਰਕਾਰੀ ਤੌਰ ਤੇ ਅੱਜ ਯੋਗਾ ਦਿਵਸ ਮਨਾਇਆ ਗਿਆ ਹੈ ਜੀ। ਮੈਂ ਕਵਰੇਜ ਵੀ ਕੀਤੀ ਸੀ ਲੁਧਿਆਣਾ, ਖੰਨਾ ਪੁਲਿਸ ਵੱਲੋਂ ਵੀ ਵਿਸ਼ੇਸ਼ ਪ੍ਰੋਗਰਾਮ ਕਰਾਏ ਗਏ ਨੇ ਜੀ, ਪੁਲਿਸ ਨੂੰ ਵੀ ਯੋਗਾ ਕਰਾਇਆ ਗਿਆ ਜੀ ਅੱਜ। ਤੇ ਯੋਗੇ ਦੇ ਬਾਰੇ 'ਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਤੁਹਾਨੂੰ ਪਹਿਲਾਂ ਵੀ ਮੈਂ ਤਾਂ ਦੱਸ ਗਿਆ ਮੈਂ ਪੱਤਰਕਾਰ ਸਾਹਿਬ ਲਖਵੀਰ ਸਿੰਘ ਜੀ, ਯੋਗੇ ਦਾ ਪੁਲਿਸ ਮੁਲਾਜ਼ਮਾਂ ਤੋਂ ਕਰਾਇਆ ਗਿਆ, ਧੱਕੇ ਧੱਕੇ ਨਾਲ ਕਰਾਇਆ ਯੋਗਾ ਇਹਨਾਂ ਨੇ ਡਿਊਟੀਆਂ ਲਾ ਕੇ। ਤੇ ਸਰਕਾਰ ਸਾਬਤ ਕਰਨਾ ਕੀ ਚਾਹੁੰਦੀ ਆ? ਮੋਦੀ ਸਾਹਿਬ ਪਿੰਡਾਂ ਦੇ ਵਿੱਚ ਕਿੱਡੇ ਕਿੱਡੇ ਛੱਪੜ ਲੱਗੇ ਪਏ ਨੇ, ਸਫਾਈ ਕਰਾਓ ਜੇ ਤੰਦਰੁਸਤੀ ਦੇਣੀ ਆ ਲੋਕਾਂ ਨੂੰ। ਭਗਵੰਤ ਮਾਨ ਸਾਹਿਬ, ਤੁਹਾਨੂੰ ਬੇਨਤੀ ਆ, ਤੁਸੀਂ ਵੀ ਛੱਪੜਾਂ ਦੇ ਕਰਵਾਓ, ਉਹਨਾਂ ਨੂੰ ਖਾਲੀ ਕਰਾ ਕੇ ਉਹਨਾਂ ਦੀ ਇਨਵੈਸਟਮੈਂਟ ਕਰੋ, ਉਹਨਾਂ ਦਾ ਪਾਣੀ ਸੁਧਾਰੋ, ਇਹ ਹੋਊਗੀ ਤੰਦਰੁਸਤੀ ਸਾਨੂੰ। ਤੇ ਅਸੀਂ ਤੰਦਰੁਸਤੀ ਆਪਣੀ ਗੱਤਕੇ ਨਾਲ ਲੈ ਲਾਂਗੇ, ਯੋਗਾ ਦੀ ਸਾਨੂੰ ਜ਼ਰੂਰਤ ਨਹੀਂ। ਅਸੀਂ ਉਹਦੀ ਵਕਾਲਤ ਨਹੀਂ ਕਰਦੇ, ਮੁਬਾਰਕਾਂ ਤੁਹਾਨੂੰ, ਪਰ ਕੰਮ ਜਿਹੜੇ ਕਰਨ ਵਾਲੇ ਨੇ ਉਹ ਕਰੋ। ਪਿੰਡਾਂ ਦੇ ਵਿੱਚ ਛੱਪੜਾਂ ਦੀ ਸਫਾਈ ਕਰਾ ਕੇ ਉਹਨਾਂ ਦੀ ਇਨਵੈਸਟਮੈਂਟ ਕਰੋ, ਉਹਨਾਂ ਦਾ ਪਾਣੀ ਖੇਤਾਂ ਨੂੰ ਲੱਗਦਾ ਕਰੋ। ਸੋ ਨਾਲੇ ਪਾਣੀ ਦੀ ਬਚਤ ਤੇ ਨਾਲੇ ਇਹਦੀ, ਇਹ ਯੋਗੇ ਨਾਲ ਸਾਨੂੰ ਕੀ ਹੋਣਾ? ਜੇ ਪੁਲਿਸ ਵਾਲੇ ਵੀਰਾਂ ਦੀ ਲਾਈਏ ਡਿਊਟੀ ਤਾਂ 16-16 ਘੰਟੇ ਕਰਦੇ ਨੇ, ਯੋਗਾ ਕਿੱਥੋਂ ਸਿੱਖਣ ਜਾਣਗੇ? ਬੰਦੇ ਭਰਤੀ ਕਰੋ, ਛੋਟੇ ਮੁਲਾਜ਼ਮ ਭਰਤੀ ਕਰੋ, ਨਾਲੇ ਜਿਹੜੇ ਨਵੇਂ ਬੰਦੇ ਫਿਰਦੇ ਨੇ ਅਵਾਰਾ ਵਿਚਾਰੇ ਪੜ੍ਹੇ ਲਿਖੇ, ਉਹਨਾਂ ਨੂੰ ਭਰਤੀ ਕਰਕੇ ਗਿਣਤੀ ਵਧਾਓ ਪੁਲਿਸ ਦੀ। ਸੋ ਇਹ ਆਪਣੀ ਰੱਖਿਆ ਦੇ ਵਿੱਚ ਲੱਗਣ ਆਪ ਇਹ ਮੁੰਡੇ, ਨੌਜਵਾਨਾਂ ਨੂੰ ਰੁਜ਼ਗਾਰ ਮਿਲੇ।
ਉਹ ਆਪੇ ਸਿਹਤਮੰਦ ਹੋਣਗੇ ਜੀ।
ਬਿਲਕੁਲ ਜੀ, ਆਪੇ ਸਿਹਤਮੰਦ ਹੋਣਗੇ ਤੇ ਜਿਹੜੇ ਕੰਮ ਨੇ ਉਹ ਕਰ ਨਹੀਂ ਰਹੇ। ਯੋਗਿਆਂ ਮਗਰ ਨੂੰ ਲੋਕਾਂ ਬਣਾਉਣ ਦੇ ਪਾਸੇ ਨੂੰ ਤੁਰੀ ਹੋਈ ਆ ਸਰਕਾਰ। ਦੱਸੋ ਕਿਉਂ, ਕੀ ਮਿਲਦਾ ਯੋਗਾ ਦੇ ਵਿੱਚੋਂ? ਗੱਤਕਾ ਦੀਆਂ ਪ੍ਰਾਪਤੀਆਂ ਦੱਸਦੇ ਹਾਂ ਅਸੀਂ। ਯੋਗਾ ਯੋਗਾ ਲਾ ਕੇ ਮੋਦੀ ਉਹਨਾਂ ਨੇ ਲਾਇਆ ਸੀ ਮੇਰੇ ਖਿਆਲ ਵੀ ਯੋਗਾ ਬਣਾਇਆ ਕਰੋ, ਯੋਗਾ ਬਣਾਇਆ। ਧੱਕੇ ਨਾਲ ਕਹਿੰਦੇ ਇੱਥੇ ਮਾਸਟਰ ਨੂੰ ਹਰਿਆਣਾ ਲੈ ਕੇ ਜਾਣਾ ਤੇ ਪੁਲਿਸ ਵਾਲਿਆਂ ਨੂੰ ਦੇਖ ਲਾ ਉੱਥੇ ਇਕੱਠੇ ਕਰ ਲਿਆ ਤੜਕੇ ਤੜਕੇ, ਹੋਰ ਕੰਮ ਕਰਨੇ ਹੋਣੇ, ਕਿਸੇ ਨੇ ਜਵਾਕ ਛੱਡ ਕੇ ਆਉਣਾ, ਕਿਸੇ ਨੇ ਕੁਛ। ਇਹ ਗੱਲਾਂ ਨੇ ਜੀ। ਯੋਗਾ ਸਾਡੇ ਲਈ ਕੁਛ ਨਹੀਂ, ਅਸੀਂ ਬੁਰਾਈ ਨਹੀਂ ਕਰਦੇ, ਮੁਬਾਰਕਾਂ ਤੁਹਾਨੂੰ, ਪਰ ਯੋਗੇ ਦੇ ਨਫਾ ਕੋਈ।
ਪ੍ਰਧਾਨ ਜੀ, ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ ਸਮਾਜ ਵਾਸਤੇ?
ਬਿਲਕੁਲ ਜੀ, ਪਤਾ ਪਹਿਲਾਂ ਤੁਹਾਨੂੰ ਦੇ ਵੀ ਦਿੱਤਾ ਮੈਂ ਮੈਸੇਜ ਤਾਂ, ਪਰ ਮੈਂ ਸਮਾਜ ਨੂੰ, ਹੋਰ ਬਰਾਦਰੀਆਂ ਨੂੰ ਵੀ ਇਹੀ ਮੈਸੇਜ ਦਊਂਗਾ, ਆਪਣੇ ਬੱਚਿਆਂ ਨੂੰ ਤੇ ਆਪ ਵੀ ਸਿੱਖੋ ਗੱਤਕਾ, ਆਪਦੇ ਬੱਚਿਆਂ ਨੂੰ ਵੀ ਸਿਖਾਓ, ਖਾਸ ਕਰਕੇ ਬੇਟੀਆਂ ਨੂੰ ਤਾਂ ਪਹਿਲ ਦੇ ਤੌਰ ਤੇ ਸਿਖਾਓ, ਕਿਉਂ ਇਹ ਆਪਦੇ ਰਾਖੇ ਲਈ ਆਪ ਨਿਰਭਰ ਹੋਣਗੀਆਂ। ਕਿੰਨਾ ਟਾਈਮ ਮਾੜਾ ਆ ਰਿਹਾ ਦੇਖੋ, ਗਾਹਾਂ ਦੀ ਗਾਹਾਂ ਟਾਈਮ ਇਦੋਂ ਮਾੜਾ ਹੀ ਆਉਣਾ। ਜੇ ਗੱਤਕਾ ਸਿੱਖਿਆ ਹੋਊਗਾ ਬੱਚਿਆਂ ਦਾ ਤਾਂ ਉਹ ਆਪਦੀ ਰਾਖੀ ਆਪ ਕਰ ਸਕਣਗੀਆਂ, ਕੋਈ ਬੰਦਾ ਨਾਲ ਜਾ ਨਹੀਂ ਸਕਦਾ। ਤੇ ਬਾਕੀ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਸਿੱਖ ਪਰੰਪਰਾ ਨੂੰ ਨਾਲ ਜੁੜਿਆ ਰਿਹਾ, ਜੁੜਿਆ, ਇਮਾਨਦਾਰੀ ਦੇ ਨਾਲ ਫੈਸਲੇ ਲਏ ਨੇ। 40 ਸਾਲ ਦੇ ਲਗਭਗ ਹੋ ਗਏ ਆ ਪ੍ਰਧਾਨ ਸਾਹਿਬ ਨੂੰ, ਤੇ ਬਹੁਤ ਕਿਸੇ ਤੋਂ ਉਂਗਲੀ ਨਹੀਂ ਕਰਾਈ ਹੈਗੀ। ਬਹੁਤ ਵਧੀਆ ਫੈਸਲੇ ਲੈਂਦੇ ਰਹੇ ਨੇ ਸੱਚੇ। ਤੇ ਇਹੀ ਕਹਾਂਗੇ ਮੈਸੇਜ, ਧੰਨਵਾਦ ਕਰਦੇ ਹਾਂ ਸਰਦਾਰ ਸਿਮਰਨਜੀਤ ਮਾਨ ਸਾਹਿਬ ਦਾ, ਹਲਕੇ ਦੇ ਚਾਹੇ ਉਹ ਸਮਰਾਲੇ ਦੇ ਨੇ ਚਾਹੇ ਪੈਲ ਦੇ ਨੇ, ਉਹਨਾਂ ਦਾ ਵੀ ਧੰਨਵਾਦ ਜਿਹਨੇ ਖਾਸ ਕਰਕੇ ਮੈਨੂੰ ਸਹਿਯੋਗ ਦਿੱਤਾ। ਵੀਰ ਦਵਿੰਦਰ ਸਿੰਘ ਭੰਗੂ, ਗੁਰਮੇਲ ਸਿੰਘ ਨੇ ਵੀ ਦਿੱਤਾ ਤੇ ਕੋਚ ਸਿੰਘ ਕੋਚ ਨੇ ਵੀ ਸਾਥ ਦਿੱਤਾ ਮੈਨੂੰ, ਉਹ ਮਨਜੀਤ ਸਿੰਘ ਗੜੀ ਨੇ ਵੀ ਦਿੱਤਾ। ਤੇ ਲਖਵੀਰ, ਧੰਨਵਾਦ ਤੁਹਾਡਾ ਜਿਹੜੇ ਪੱਤਰਕਾਰ ਵੀਰਾਂ ਦਾ, ਜਿਨ੍ਹਾਂ ਨੇ ਇਹ ਮੈਸੇਜ ਨੂੰ ਅੱਜ ਗੱਤਕਾ ਦਿਵਸ ਨੂੰ ਕੋਨੇ ਕੋਨੇ ਤੱਕ ਪਹੁੰਚਾਇਆ। ਸੋ ਖਾਸ ਧੰਨਵਾਦ ਆ ਇਹ ਸਾਰੇ ਵੀਰਾਂ ਦਾ। ਤੇ ਜੇ ਲਾਉਣ ਲਾਉਣ ਲੱਗੇ ਤਾਂ ਲੰਬਾ ਹੋ ਜਾਣਾ ਕੰਮ। ਤੇ
ਪੁਲਿਸ ਪ੍ਰਸ਼ਾਸਨ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਖਾਸ ਪੁਲਿਸ ਪ੍ਰਸ਼ਾਸਨ ਦਾ ਖਾਸ ਕਰਕੇ ਧੰਨਵਾਦ, ਕਿਉਂਕਿ ਸਾਨੂੰ ਉਹਨਾਂ ਨੇ ਨਹਿਰੀ ਚੌਂਕ ਦੇ ਵਿੱਚ ਕਰਨ ਦੀ ਆਗਿਆ ਦਿੱਤੀ ਆ। ਸੋ ਅਸੀਂ ਵੀ ਉਹਨਾਂ ਦਾ ਕਹਿਣਾ ਮੰਨ ਕੇ ਵੀ ਸ਼ਾਂਤੀ ਰਹਿ ਕੇ ਬਹੁਤ ਵਧੀਆ ਢੰਗ ਨਾਲ ਅੱਜ ਸਾਡਾ ਗੱਤਕਾ ਡੇ ਮਨਾਇਆ ਗਿਆ। ਲੋਕਾਂ ਨੂੰ ਵੀ ਪਸੰਦ ਆਇਆ ਤੇ ਲੋਕ ਹੁੰਮ ਹੁੰਮਾ ਕੇ ਇੰਨੇ ਖੜ ਗਏ ਸੀ ਆਲੇ ਦੁਆਲੇ ਆ ਕੇ ਦੇਖਣ ਵਾਲੇ, ਤੇ ਵੀਡੀਓ ਵੀ ਬਣਾਉਣ ਲੱਗ ਗਏ ਸੀਗੇ। ਲੋਕਾਂ ਨੇ ਗੱਤਕਾ ਵਾਲਿਆਂ ਨੂੰ ਭੇਟਾ ਵੀ ਦਿੱਤੀ ਆ, ਕਹਿਣ ਦਾ ਮਤਲਬ ਸਨਮਾਨ ਵੀ ਕੀਤਾ ਉਹਨਾਂ ਦਾ, ਮਾਣ ਤਾਣ। ਤੇ ਇੰਨਾ ਪਸੰਦ ਆਇਆ ਲੋਕਾਂ ਨੂੰ, ਜਿੰਨਾ ਕਹਿ ਰਹੇ ਹੋ ਸਾਨੂੰ ਵੀ ਬਹੁਤ ਵਧੀਆ ਲੱਗਿਆ। ਤੇ ਇੱਕ ਨੇ ਪ੍ਰਧਾਨ ਸਾਹਿਬ ਆਰਡਰ ਦਿੰਦੇ ਰਹਿਣਗੇ, ਅਸੀਂ ਉਹਨਾਂ ਦੇ ਫੁੱਲ ਚਾੜ੍ਹਦੇ ਰਹਾਂਗੇ। ਸੋ ਧੰਨਵਾਦ ਪੱਤਰਕਾਰ ਵੀਰਾਂ ਦਾ ਤੇ ਜਿੰਨੇ ਉੱਥੇ ਪਹੁੰਚੇ ਨੇ ਸਾਥ ਦੇਣ ਲਈ, ਮੈਨੂੰ ਸਹਾਇਤਾ ਦੇਣ ਲਈ, ਤਾਂ ਧੰਨਵਾਦ ਵੀਰਾਂ ਦਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ। ਤੁਹਾਡਾ ਵੀ ਧੰਨਵਾਦ ਪ੍ਰਧਾਨ ਜੀ, ਬਹੁਤ ਬਹੁਤ।